ਵਿਦੇਸ਼ਾਂ ਵਿੱਚ ਖਾਸ ਤੌਰ ਦੇ ਉੱਤੇ ਸਿੱਖਾਂ ਉੱਤੇ ਹੁੰਦੇ ਹਮਲਿਆਂ ਦੀਆਂ ਖਬਰਾਂ ਆਏ ਦਿਨ ਨਸ਼ਰ ਹੁੰਦੀਆਂ ਨੇ, ਸਾਹਮਣੇ ਆਉਂਦੀਆਂ ਨੇ ਔਰ ਦੁੱਖ ਵੀ ਹੁੰਦਾ ਕਿ ਜਿਹਨੂੰ ਅਸੀਂ ਦੂਸਰਾ ਪੰਜਾਬ ਕਹਿ ਕੇ ਸੰਬੋਧਨ ਕਰਦੇ ਹਾਂ, ਜਿੱਥੇ ਹਰ ਕੋਈ ਜਾਣਾ ਚਾਹੁੰਦਾ ਹੈ, ਉੱਥੇ ਪੰਜਾਬੀ ਸੇਫ ਹੈ ਵੀ ਕਿ ਨਹੀਂ, ਉੱਥੇ ਸਿੱਖ ਸੇਫ ਹੈ ਵੀ ਕਿ ਨਹੀਂ। ਇਹੋ ਜਿਹੀ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਐਡਮਿੰਟਨ ਤੋਂ ਸਾਹਮਣੇ ਆਈ ਹੈ। ਐਡਮਿੰਟਨ ਦੇ 106 ਸਟਰੀਟ ਤੇ 107 ਐਵਨਿਊ ਦੇ ਵਿੱਚ ਸੈਂਟਰਲ ਐਡਮਿੰਟਨ ਏਰੀਆ ਪੈ ਜਾਂਦਾ, ਜਿੱਥੇ ਵਾਰਦਾਤ ਵਾਪਰੀ। ਇੱਕ ਬਿਲਡਿੰਗ ਦੇ ਅੰਦਰ, ਅਪਾਰਟਮੈਂਟਸ ਵਾਲੀ ਬਿਲਡਿੰਗ ਸੀ, ਉਸ ਦੇ ਅੰਦਰ ਇੱਕ ਸਿਕਿਉਰਿਟੀ ਗਾਰਡ ਜਿਹੜਾ ਮਹਿਜ਼ 20 ਸਾਲਾਂ ਦਾ ਇੱਕ ਨੌਜਵਾਨ, ਪੰਜਾਬੀ ਸਿੱਖ ਨੌਜਵਾਨ ਦੱਸਿਆ ਜਾਂਦਾ, ਉਸ ਨੂੰ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਔਰ ਹੈਰਾਨੀ ਦੀ ਗੱਲ ਹੈ, ਜਦੋਂ ਮੌਕੇ ਉੱਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਨੇ ਪਹਿਲਾਂ ਫਸਟ ਏਡ ਵੀ ਦਿੱਤਾ, ਪਰ ਜਦੋਂ ਹਸਪਤਾਲ ਲੈ ਕੇ ਗਏ, ਉੱਥੇ ਜਾ ਕੇ ਉਸ ਨੌਜਵਾਨ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਉਹ ਨੌਜਵਾਨ ਜਿਹੜਾ ਪੰਜਾਬੀ ਨੌਜਵਾਨ ਕੈਨੇਡਾ ਜਾ ਕੇ ਕੈਨੇਡਾ ਦੇ ਵਿੱਚ ਵਿਚਰ ਰਿਹਾ ਸੀ, ਰਹਿ ਰਿਹਾ ਸੀ, ਉੱਥੇ ਸਿਕਿਉਰਿਟੀ ਗਾਰਡ ਦੀ ਜੌਬ ਕਰ ਰਿਹਾ ਸੀ, ਉਸ ਨੂੰ ਇਸ ਤਰ੍ਹਾਂ ਸ਼ਰੇਆਮ ਮਾਰ ਦਿੱਤਾ ਗਿਆ। ਇਹ ਸਾਰੀ ਵਾਰਦਾਤ ਜਿਹੜੀ ਹੈ ਇਹ ਰਿਪੋਰਟ ਕੀਤੀ ਗਈ ਪੁਲਿਸ ਨੂੰ ਔਰ ਇਨਵੈਸਟੀਗੇਸ਼ਨ ਇਸ ਉੱਤੇ ਸ਼ੁਰੂ ਕਰ ਦਿੱਤੀ ਗਈ। ਐਡਮਿੰਟਨ ਦੇ ਹੀ ਇੱਕ ਜਾਸੂਸ ਦੇ ਵੱਲੋਂ ਇਨਵੈਸਟੀਗੇਸ਼ਨ ਅਥਾਰਟੀਜ਼ ਦੇ ਨਾਲ ਮਿਲ ਕੇ ਇਹ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਇਸ ਪੂਰੇ ਮਾਮਲੇ ਸੰਬੰਧੀ ਜਿਹੜੀ ਕਹਾਣੀ ਉੱਭਰ ਕੇ ਸਾਹਮਣੇ ਆਈ ਹੈ, ਦਰਅਸਲ ਇਹ ਜਿਹੜੀ ਬਿਲਡਿੰਗ ਸੀ, ਜਿਹੜੀ ਅਪਾਰਟਮੈਂਟਸ ਵਾਲੀ ਬਿਲਡਿੰਗ ਸੀ 106 ਸਟਰੀਟ ਔਰ 107 ਐਵਨਿਊ ਦੇ ਉੱਤੇ ਐਡਮਿੰਟਨ ਦੇ ਵਿੱਚ, ਇਸ ਸਟਰੀਟ ਦੇ ਬਾਹਰ, ਇਸ ਸਟਰੀਟ ਦੇ ਉੱਤੇ ਖਾਸ ਤੌਰ ਦੇ ਉੱਤੇ ਇੱਕ ਲੜਾਈ ਹੁੰਦੀ ਹੈ, ਇੱਕ ਝਗੜਾ ਹੁੰਦਾ ਆ, ਕੁਝ ਲੋਕ ਆਪਸ ਦੇ ਵਿੱਚ ਭਿੜਦੇ ਨੇ, ਜਿੱਥੇ ਇਹ ਸਰਦਾਰ ਸਿਕਿਉਰਿਟੀ ਗਾਰਡ ਵੀ ਪਹੁੰਚ ਜਾਂਦਾ। ਹੁਣ ਉੱਥੇ ਉਹ ਲੜਾਈ ਜਦੋਂ ਹੋ ਰਹੀ ਹੁੰਦੀ ਹੈ, ਉਹਦੇ ਵਿੱਚੋਂ ਇੱਕ ਵਿਅਕਤੀ ਇਹ ਦਾਅਵਾ ਕਰਦਾ ਹੈ ਕਿ ਮੈਨੂੰ ਹਰਾਸ ਕੀਤਾ ਗਿਆ, ਮੇਰੇ ਨਾਲ ਗਲਤ ਹੋਇਆ ਆ, ਮੇਰੇ ਨਾਲ ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਸੇ ਦਰਮਿਆਨ ਉਸ ਵਿਅਕਤੀ ਨੇ ਇਹ ਅਰਜ਼ ਜ਼ਾਹਿਰ ਕੀਤੀ ਕਿ ਉਹ ਪੁਲਿਸ ਨੂੰ ਸ਼ਿਕਾਇਤ ਦੇਣੀ ਚਾਹੁੰਦਾ ਆ। ਔਰ ਜਦੋਂ ਉਸ ਦੀ ਸ਼ਿਕਾਇਤ ਵਾਸਤੇ ਪੁਲਿਸ ਨੂੰ ਫੋਨ ਕਰਨ ਲਈ ਸਿਕਿਉਰਿਟੀ ਗਾਰਡ, ਜਿਹੜਾ ਮ੍ਰਿਤਕ ਸਿਕਿਉਰਿਟੀ ਗਾਰਡ ਹੈ, ਉਹ ਅੰਦਰ ਆਇਆ ਤੇ ਉਦੋਂ ਉਹਦੇ ਪਿੱਛੇ ਉਹ ਗਰੁੱਪ ਵੀ ਆ ਗਿਆ, ਜਿਸ ਗਰੁੱਪ ਦੇ ਵਿੱਚੋਂ ਕਿਸੇ ਵਿਅਕਤੀ ਨੇ ਉਸ ਉੱਤੇ ਹਮਲਾ ਕਰ ਦਿੱਤਾ। ਇਹ ਸਾਰਾ ਕੁਝ ਸੀਸੀਟੀਵੀ ਦੇ ਵਿੱਚ ਵੀ ਰਿਕਾਰਡ ਹੋ ਗਿਆ ਔਰ ਉਹ ਸੀਸੀਟੀਵੀ ਫੁਟੇਜ ਵੀ ਜਿਹੜੀ ਸਾਹਮਣੇ ਆ ਚੁੱਕੀ ਆ। ਹੁਣ ਇਸ ਮਾਮਲੇ ਨੂੰ ਲੈ ਕੇ ਸਵਾਲ ਵੱਡੇ ਖੜੇ ਹੋ ਰਹੇ ਆ ਕਿ ਆਖਰਕਾਰ ਇਹ ਹੋਇਆ ਕਿਵੇਂ ਤੇ ਕਿਹਨੇ ਕੀਤਾ। ਇਨਵੈਸਟੀਗੇਸ਼ਨ ਅਥਾਰਟੀ ਜਿਹੜੀ ਆ ਉਹ ਆਪਣੇ ਕੰਮ ਤੇ ਲੱਗ ਗਈ ਹੈ ਔਰ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ। ਪਰ ਆਪਣੇ ਆਪ 'ਚ ਇਹ ਦੁਖਦ ਗੱਲ ਹੈ ਕਿ ਇੱਕ ਵਿਅਕਤੀ, ਇੱਕ ਸਿੱਖ ਨੌਜਵਾਨ ਜਿਹੜਾ ਉੱਥੇ ਆਪਣੀ ਰੋਜ਼ਗਾਰ ਕਮਾਉਣ ਗਿਆ ਹੋਇਆ, ਉਹ ਇਸ ਤਰ੍ਹਾਂ ਹਲਾਕ ਹੋ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਸ਼ਰੇਆਮ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਇੱਥੇ ਆ ਕੇ ਬਹੁਤ ਸਾਰੇ ਇਹਦੇ ਤੱਥ ਜਿਹੜੇ ਨੇ ਉਹ ਖੰਗਾਲੇ ਜਾਂਦੇ ਨੇ, ਬਹੁਤ ਸਾਰੀਆਂ ਗੱਲਾਂ ਸੋਚੀਆਂ ਜਾਂਦੀਆਂ, ਵਿਚਾਰੀਆਂ ਜਾਂਦੀਆਂ। ਆਪਣੇ ਬੱਚੇ ਵਿਦੇਸ਼ਾਂ ਵਿੱਚ ਅਸੀਂ ਭੇਜ ਤਾਂ ਦਿੰਨੇ ਆ ਦਿਲ ਤੇ ਪੱਥਰ ਰੱਖ ਕੇ, ਪਰ ਉੱਥੇ ਉਹ ਕੀ ਕਰਦੇ ਆ, ਉਹਨਾਂ ਨਾਲ ਕੀ ਹੁੰਦਾ ਸਾਨੂੰ ਕੁਝ ਨਹੀਂ ਪਤਾ। ਉੱਥੇ ਉਹ ਕਿਸ ਅਵਸਥਾ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਨਾਲ ਕਿੰਨਾ ਕੁ ਤਸ਼ੱਦਦ ਹੁੰਦਾ, ਕਿੰਨੇ ਕੁ ਉਹ ਸੁਖਾਲੇ ਆ, ਅਸੀਂ ਕੁਝ ਨਹੀਂ ਜਾਣਦੇ। ਪਰ ਇਸ ਦੇ ਬਾਵਜੂਦ ਇੱਕ ਚੰਗੀ ਰਹਿਣੀ ਵਾਸਤੇ, ਇੱਕ ਚੰਗੇ ਜੀਵਨ ਵਾਸਤੇ ਅਸੀਂ ਉਹਨਾਂ ਨੂੰ ਵਿਦੇਸ਼ ਜ਼ਰੂਰ ਭੇਜ ਦਿੰਦੇ ਹਾਂ, ਪਰ ਜਦੋਂ ਉਹ ਵਿਦੇਸ਼ ਜਾਂਦੇ ਆ ਤੇ ਉੱਥੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਸ਼ਿਕਾਰ ਹੁੰਦੇ ਆ, ਇਸ ਤਰ੍ਹਾਂ ਦੀ ਸਥਿਤੀਆਂ ਦੇ ਸ਼ਿਕਾਰ ਹੁੰਦੇ ਆ ਪੰਜਾਬੀ ਮੁੰਡੇ ਕੁੜੀਆਂ ਜਿਹੜੇ ਆਪਣਾ ਪੰਜਾਬ ਛੱਡ ਕੇ ਵਿਦੇਸ਼ ਜਾ ਕੇ ਕੰਮ ਕਰ ਰਹੇ ਨੇ, ਉੱਥੇ ਜਾ ਕੇ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਫਸ ਜਾਂਦੇ ਆ। ਪਿੱਛੇ ਜਿਹੇ ਕੁੜੀਆਂ ਬਾਰੇ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਕੁੜੀਆਂ ਜਿਹੜੀਆਂ ਨੇ ਉਹ ਜਾਣ ਬੁੱਝ ਕੇ ਧਕੇਲੀਆਂ ਜਾ ਰਹੀਆਂ ਦਲਦਲ ਦੇ ਵਿੱਚ, ਜਿੱਥੇ ਉਹਨਾਂ ਨੂੰ ਰਹਿਣਾ ਪੈ ਰਿਹਾ, ਔਰ ਦੂਜੇ ਪਾਸੇ ਮੁੰਡਿਆਂ ਦੇ ਨਾਲ ਇਸ ਤਰ੍ਹਾਂ ਦੇ ਵਤੀਰੇ ਵਾਪਰ ਰਹੇ ਆ ਜਿੱਥੇ ਉਹਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਜਾ ਰਿਹਾ। ਹੁਣ ਇੱਥੇ ਆ ਕੇ ਸਵਾਲ ਖੜਦਾ ਕਿ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਰਿਹਾ ਜਾ ਰਿਹਾ ਜਾਂ ਕਿਉਂ ਰਹਿ ਨਹੀਂ ਪਾ ਰਹੇ? ਕੀ ਪੰਜਾਬ ਦੇ ਵਿੱਚ ਜੀਵਨ ਨੂੰ ਸੁਖਾਲਾ ਬਣਾਉਣ ਦੀਆਂ ਟੈਕਨੀਕਸ ਅਵੇਲੇਬਲ ਨਹੀਂ ਹੈਗੀਆਂ? ਕੀ ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਆਪਣਾ ਭਵਿੱਖ ਸੁਖਾਲਾ ਨਹੀਂ ਬਣਾ ਸਕਦੇ? ਹੁਣ ਇਹਦੇ ਉੱਤੇ ਸਰਕਾਰਾਂ ਨੂੰ ਵਿਚਾਰ ਕਰਨ ਦੀ ਲੋੜ ਹੈ। ਇਮੀਗ੍ਰੇਸ਼ਨਸ ਹੁੰਦੀਆਂ, ਚੰਗੀ ਗੱਲ ਹੈ, ਬਾਹਰ ਜਾ ਕੇ ਪੜ੍ਹਨਾ ਚਾਹੀਦਾ ਹੈ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਪਰ ਕੀ ਪੰਜਾਬ ਇੰਨਾ ਸਥਿਰ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ, ਆਪਣੇ ਬੱਚੇ ਆਪਣਾ ਭਵਿੱਖ ਜਿਹੜਾ ਉਹ ਆਪ ਆਪਣੇ ਕੋਲ ਰੱਖ ਸਕੇ? ਖੈਰ, ਇਹ ਇੱਕ ਵੱਡੀ ਗੱਲ ਹੈ, ਇਹਦੇ ਉੱਤੇ ਵਿਚਾਰ ਕਰਨਾ ਜ਼ਰੂਰੀ ਹੈ, ਪਰ ਇਹ ਜੋ ਵਾਕਿਆ ਵਾਪਰਿਆ ਹੈ ਉਹ ਆਪਣੇ ਆਪ 'ਚ ਦੁਖਦ ਹੈ, ਦਿਲ ਦਹਿਲਾ ਦੇਣ ਵਾਲਾ ਹੈ।